ਹਾਂਜੀ, ਅੱਜ ਇਸ ਵੀਡੀਓ ਦੇ ਵਿੱਚ ਤੁਹਾਡਾ ਆਪਾਂ ਬਹੁਤ ਸਾਰਾ ਫਾਇਦਾ ਕਰਾਉਣ ਵਾਲੇ ਹਾਂ। ਫਾਇਦਾ ਇੱਦਾਂ ਹੋਵੇਗਾ ਕਿਉਂਕਿ ਅੱਜ ਤੁਹਾਡੇ ਲਈ ਆਫਰ ਹੀ ਆਪਾਂ ਬਹੁਤ ਵਧੀਆ ਲੈ ਕੇ ਆਏ ਹਾਂ। ਇਹਦੇ ਵਿੱਚ ਆਪਾਂ ਨੂੰ ਮਿਲਣਗੇ ਬੱਚਿਆਂ ਦੇ ਲਹਿੰਗਾ ਸੂਟ, ਸਰਾਰਾ ਸੂਟ, ਗਰਾਰਾ ਸੂਟ। ਪ੍ਰਾਈਸ ਹੋਊਗਾ ਸਾਰਿਆਂ ਦਾ ਸਿਰਫ 300 ਰੁਪਏ। ਓਰੀਜਨਲ ਪ੍ਰਾਈਸ ਇਹਨਾਂ ਪੀਸਾਂ ਦਾ 700, 800, 900, 1000, ਵਿੱਚ ਵਿੱਚ 12-1200 ਵਾਲੇ ਪੀਸ ਵੀ ਨੇ, ਪਰ ਜਿਹੜੇ ਆਪਾਂ ਨੂੰ ਮਿਲਣਗੇ ਸਿਰਫ ਹੁਣ 300 ਰੁਪਏ ਦੀ ਰੇਂਜ ਦੇ ਵਿੱਚ। ਸਾਰੇ ਸੈੱਟਾਂ ਦੇ ਟੁੱਟਵੇਂ ਪੀਸ ਨੇ, ਲਾਸਟ ਲਾਸਟ ਪੀਸ ਨੇ, ਮਤਲਬ ਇੱਕ ਪੀਸ ਦਾ ਆਪਾਂ ਨੂੰ ਇੱਕੋ ਸਾਈਜ਼ ਮਿਲੂਗਾ, ਇੱਕੋ ਕਲਰ ਮਿਲੂਗਾ, ਕਿ ਉਸ ਦੇ ਵਿੱਚ ਆਪਾਂ ਨੂੰ ਕੋਈ ਵੀ ਕਲਰ ਦੀ ਆਪਸ਼ਨ ਨਹੀਂ ਹੋਏਗੀ, ਸਾਈਜ਼ ਦੀ ਆਪਸ਼ਨ ਨਹੀਂ ਹੋਏਗੀ। ਇਸ ਕਰਕੇ ਇਹਨਾਂ ਦੇ ਪ੍ਰਾਈਸ ਇੰਨੇ ਘੱਟ ਨੇਗੇ। ਅਲੱਗ-ਅਲੱਗ ਡਿਜ਼ਾਈਨ ਨੇ, ਤੁਸੀਂ ਸਾਰੇ ਚੈੱਕ ਕਰ ਸਕਦੇ ਹੋ ਸਕਰੀਨ ਦੇ ਉੱਪਰ। ਕੱਲਾ ਕੱਲਾ ਪੀਸ ਤੁਹਾਨੂੰ ਵਨ ਬਾਏ ਵਨ ਚੈੱਕ ਕਰਾਵਾਂਗੇ ਆਪਾਂ। ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp 'ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪਰ ਤੁਹਾਨੂੰ ਦੱਸਾਂਗੇ ਅਸੀਂ ਵੀ ਸਾਈਜ਼ ਉਹਦੇ ਵਿੱਚ ਕਿਹੜਾ ਅਵੇਲੇਬਲ ਆ, ਜਾਂ ਫਿਰ ਤੁਸੀਂ ਆਪਣਾ ਸਾਈਜ਼ ਦੱਸ ਕੇ ਮੈਸੇਜ ਕਰ ਦਿਓ, ਤੁਹਾਨੂੰ ਉਸ ਸਾਈਜ਼ ਦੇ ਵਿੱਚ ਜਿੰਨੇ ਵੀ ਡਿਜ਼ਾਈਨ ਹੋਣਗੇ ਉਹ ਆਪਾਂ ਭੇਜ ਦੇਵਾਂਗੇ। ਅਤੇ ਜੇਕਰ ਤੁਸੀਂ ਨੇੜੇ ਤੋਂ ਤਾਂ ਸ਼ੋਪ ਤੋਂ ਆ ਕੇ ਵੀ ਸਿਲੈਕਟ ਕਰਕੇ ਆਪਣੀ ਪਸੰਦ ਦਾ ਪੀਸ ਲਿਜਾ ਸਕਦੇ ਹੋ। ਬਹੁਤ ਸੋਹਣੀ ਇਸ ਦੇ ਵਿੱਚ ਵੈਰਾਈਟੀ ਆ। ਤੁਹਾਨੂੰ ਸਾਰੇ ਪੀਸ ਇਕੱਲਾ ਇਕੱਲਾ ਕਰਕੇ ਆਪਾਂ ਚੈੱਕ ਕਰਾਉਣੇ ਆ। ਜੇਕਰ ਚੈਨਲ ਦੇ ਉੱਪਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਤੇ ਲਾਈਕ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਆਪਣੀਆਂ ਆਫਰਾਂ ਕਿੱਦਾਂ ਦੀਆਂ ਲੱਗੀਆਂ। ਇੱਦਾਂ ਦੀ ਹੋਰ ਨਵੀਂ ਨਵੀਆਂ ਆਫਰਾਂ, ਵੈਰਾਈਟੀ ਤੁਹਾਡੇ ਲਈ ਡੇਲੀ ਲੈ ਕੇ ਆਉਣੇ ਰਹਿਣੇ ਆਪਾਂ। ਚੈੱਕ ਕਰਦੇ ਰਿਹਾ ਕਰੋ ਤਾਂ ਕਿ ਤੁਹਾਡਾ ਫਾਇਦਾ ਹੁੰਦਾ ਰਹੇ ਸਾਰਾ। ਇਸ ਦੇ ਵਿੱਚ ਤੁਸੀਂ ਜੇ ਦੇਖ ਸਕਦੇ ਹੋ, ਫਰੋਕ ਸਟਾਈਲ ਦੇ ਵਿੱਚ ਸਰਾਰਾ ਸੂਟ, ਗਰਾਰਾ ਸੂਟ ਆ ਜਾਣਗੇ। ਇਹਨਾਂ ਦੇ ਵਿੱਚ ਸਾਈਜ਼ ਮਿਲ ਜਾਣਗੇ ਆਪਾਂ ਨੂੰ 24, 26, ਸਾਰੇ ਅਲੱਗ-ਅਲੱਗ ਮਿਕਸ ਸਾਈਜ਼ ਨੇਗੇ। ਪ੍ਰਾਈਸ ਸਾਰਿਆਂ ਦਾ ਇੱਕੋ ਰਹਿਣ ਵਾਲਾ, ਸਿਰਫ 300 ਰੁਪਏ। ਪਹਿਲਾਂ ਵੀ ਆਪਾਂ ਜਿੰਨੀਆਂ ਵੀ ਸੇਲਾਂ ਚਲਾਈਆਂ ਸੀ, ਸਾਰਿਆਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਬਹੁਤ ਹੀ ਵਧੀਆ ਰਿਸਪੌਂਸ ਦਿੱਤਾ। ਸਾਰਾ ਸਟਾਕ ਬਹੁਤ ਹੀ ਛੇਤੀ ਕਲੀਅਰ ਹੋ ਜਾਂਦਾ। ਇਸ ਕਰਕੇ ਜਿਨ੍ਹਾਂ ਨੂੰ ਵੀ ਜ਼ਰੂਰਤ ਹੁੰਦੀ ਹੈ, ਛੇਤੀ ਤੋਂ ਛੇਤੀ ਆਪਣਾ ਔਡਰ ਕਰ ਦਿਆ ਕਰੋ ਜਾਂ ਸ਼ੋਪ ਤੋਂ ਆ ਕੇ ਪਰਚੇਜ ਕਰ ਲਿਆ ਕਰੋ, ਕਿਉਂਕਿ ਇਹ ਸਟਾਕ ਆਪਣੇ ਕੋਲ ਜਿਹੜਾ ਰੁਕਿਆ ਹੁੰਦਾ ਆਪਾਂ ਉਹੀ ਕਲੀਅਰ ਕਰਦੇ ਹਾਂ। ਇਹਦੇ ਵਿੱਚ ਕੁਛ ਵੀ ਦੁਬਾਰਾ ਨਿਊ ਨਹੀਂ ਆਉਂਦਾ। ਵਿੱਚ ਬਹੁਤ ਸਾਰੇ ਕਸਟਮਰ ਆ ਕੇ ਕਹਿੰਦੇ ਨੇ ਵੀ ਦੁਬਾਰਾ ਸਟਾਕ ਰੀਸਟਾਕ ਕਰਾ ਦਿਓ। ਇੱਦਾਂ ਨਹੀਂ ਹੁੰਦਾ ਜੀ ਇਹਦੇ ਵਿੱਚ, ਕਿਉਂਕਿ ਇਹ ਜਿਹੜਾ ਪਿਆ ਹੁੰਦਾ ਗਾ ਉਹ ਕਲੀਅਰ ਕਰਨ ਵਾਸਤੇ ਹੀ ਇੰਨੇ ਘੱਟ ਰੇਟ ਹੁੰਦੇ ਆ। ਨਵਾਂ ਸਟਾਕ ਆਪਾਂ ਨੂੰ ਕੋਈ ਵੀ ਇਸ ਰੇਟ ਦੇ ਉੱਪਰ ਨਹੀਂ ਮਿਲ ਸਕਦਾ। ਇਸ ਕਰਕੇ ਤੁਹਾਨੂੰ ਜਿਹੜਾ ਵੀ ਪੀਸ ਪਸੰਦ ਆ, ਜਲਦੀ ਤੋਂ ਜਲਦੀ ਆਪਣਾ ਬੁੱਕ ਕਰੋ। ਜੇ ਨੇੜੇ ਤੋਂ ਤਾਂ ਛੇਤੀ ਤੋਂ ਛੇਤੀ ਆ ਕੇ ਤੁਸੀਂ ਸ਼ੋਪ ਤੋਂ ਲੈ ਜਾਓ। ਬਾਅਦ ਦੇ ਵਿੱਚ ਇਸ ਰੇਂਜ ਦੇ ਵਿੱਚ ਆਪਾਂ ਨੂੰ ਕੁਛ ਵੀ ਨਹੀਂ ਮਿਲਣਾ। ਹੋਰ ਨਵਾਂ ਸਟਾਕ ਆਏਗਾ, ਉਹਨਾਂ ਦੇ ਉਹੀ ਫਰੈਸ਼ ਰੇਟ ਹੋਣਗੇ ਸਾਰੇ 700, 800, 1000 ਰੁਪਇਆ। ਇਹ ਜਿਹੜੀ ਰੇਂਜ ਹੋਵੇਗੀ 300 ਦੀ, ਉਹ ਸਿਰਫ ਇਹਨਾਂ ਦੀ ਹੀ ਹੋਵੇਗੀ, ਹੋਰ ਕਿਸੇ ਵੀ ਪੀਸ ਦੀ ਇਹ ਰੇਂਜ ਆਪਾਂ ਨੂੰ ਨਹੀਂ ਮਿਲੇਗੀ। ਅਤੇ ਮਾਰਕੀਟ ਦਾ ਵੀ ਆਪਣਾ ਪੂਰਾ ਫੁੱਲ ਚੈਲੰਜ ਹੈ ਕਿ ਇਸ ਪ੍ਰਾਈਸ ਦੇ ਉੱਪਰ ਕੋਈ ਵੀ ਆਪਾਂ ਨੂੰ ਪੀਸ ਕੋਈ ਤੋਂ ਨਹੀਂ ਮਿਲ ਸਕਦਾ। ਸਾਰੇ ਫਰੈਸ਼ ਪੀਸ ਨੇ, ਕੋਈ ਵੀ ਇਹਨਾਂ ਦੇ ਵਿੱਚ ਇੱਦਾਂ ਨਹੀਂ ਵੀ ਕੋਈ ਖਰਾਬ ਆ ਪੀਸ ਜਾਂ ਹੋਰ ਆ। ਹਾਂ, ਵਿੱਚ ਕੁਝ ਪੀਸ ਇੱਦਾਂ ਹੁੰਦੇ ਨੇ ਜਿਵੇਂ ਡਿਸਪਲੇ ਵਾਲੇ ਹੁੰਦੇ ਨੇ, ਉਹ ਥੋੜ੍ਹੇ ਬਹੁਤੇ ਹੋ ਸਕਦੇ ਨੇ। ਉਹਨਾਂ ਦੇ ਵਿੱਚ ਵੀ ਡਿਫੈਕਟ ਨਹੀਂ ਹੁੰਦਾ, ਥੋੜ੍ਹਾ ਬਹੁਤਾ ਕੋਈ ਗਰਦ ਵਗੈਰਾ ਹੁੰਦੀ ਹੈਗੀ, ਉਹ ਆਪਣਾ ਵਾਸ਼ ਕਰਕੇ ਬਿਲਕੁਲ ਫਰੈਸ਼ ਹੀ ਬਣ ਜਾਵੇਗਾ ਪੀਸ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵਨ ਬਾਏ ਵਨ ਸਾਰੇ ਪੀਸ।
ਬਹੁਤ ਵਧੀਆ ਸਾਰੇ ਪੀਸ ਨੇਗੇ, ਪਲੱਸ ਰੇਂਜ ਵਾਲੇ ਪੀਸ ਨੇਗੇ ਸਾਰੇ, ਬਿਨਾਂ ਕਿਸੇ ਡਿਫੈਕਟ ਤੋਂ ਨੇ। ਜਿਹੜਾ ਮਰਜ਼ੀ ਤੁਸੀਂ ਲਿਜਾ ਸਕਦੇ ਹੋ, ਸਾਰਿਆਂ ਦਾ ਫਲੈਟ ਪ੍ਰਾਈਸ ਹੋਵੇਗਾ ਜੀ 300 ਰੁਪਏ। ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਿੱਚ ਵਿੱਚ ਤੁਹਾਨੂੰ ਇੱਦਾਂ ਦੇ ਪੀਸ ਵੀ ਮਿਲਣਗੇ ਜਿਹੜੇ ਤੁਹਾਨੂੰ ਦੱਸਿਆ ਸੀ ਵੀ 1200 1300 ਵਾਲੇ ਪੀਸ ਨੇ, ਉਹ ਵੀ ਤੁਹਾਨੂੰ 300 ਦੇ ਵਿੱਚ ਹੀ ਪੈਣਗੇ। ਜਿਵੇਂ ਇਹ ਵਾਲਾ ਪੀਸ ਚੈੱਕ ਕਰ ਸਕਦੇ ਹੋ, ਦਾ ਫਰੈਸ਼ ਦਾ ਰੇਟ ਹੈ ਜੀ 800 ਰੁਪਏ। ਕਾਟਨ ਦਾ ਸਾਰਾ ਪੀਸ ਆ, ਆਲ ਓਵਰ ਵਰਕ ਵਾਲਾ ਪੀਸ ਆ, ਇਹ ਵੀ ਆਪਾਂ ਨੂੰ ਉਹੀ ਰੇਟ ਦੇ ਵਿੱਚ ਮਿਲ ਗਿਆ 300 ਰੁਪਏ ਦੀ ਰੇਂਜ ਦੇ ਵਿੱਚ। ਇਹ ਗ੍ਰੀਨ ਵਾਲਾ ਪੀਸ ਤੁਸੀਂ ਦੇਖ ਸਕਦੇ ਹੋ, 750 800 ਵਾਲਾ ਪੀਸ ਹੈ, ਇਹ ਵੀ ਆਪਾਂ ਨੂੰ ਇਹੀ ਰੇਟ ਦੇ ਵਿੱਚ ਮਿਲੇਗਾ 300 ਰੁਪਏ ਦੀ ਰੇਂਜ ਦੇ ਵਿੱਚ। ਸਰਾਰੇ 'ਤੇ ਵੀ ਵਰਕ ਹੋਵੇਗਾ, ਉੱਪਰ ਵੀ ਸਾਰਾ ਵਰਕ ਹੋਵੇਗਾ। ਇਹ ਪੀਸ ਆ, ਇਹਦਾ ਰੇਟ ਸੀਗਾ 700 ਰੁਪਏ, ਇਹ ਵੀ ਆਪਾਂ ਨੂੰ ਮਿਲੂਗਾ ਹੁਣ ਸਿਰਫ 300 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਇਹ ਸਾਈਜ਼ ਹੋਵੇਗਾ ਅਪਰੋਕਸੀਮੇਟਲੀ ਆਪਾਂ ਨੂੰ 24 ਤੋਂ 26 ਨੰਬਰ। ਇਹ ਆ ਜਾਵੇਗਾ ਕਾਟਨ ਦੇ ਵਿੱਚ ਕਢਾਈ ਵਾਲਾ ਪੀਸ, ਇਹ ਵੀ 300 ਦੀ ਰੇਂਜ ਦੇ ਵਿੱਚ। ਹੋਰ ਇਸ ਤੋਂ ਹੈਵੀ ਵਰਕ ਵਾਲੇ ਪੀਸ, ਇਹ ਵੀ 300 ਦੀ ਰੇਂਜ ਦੇ ਵਿੱਚ। ਸਾਰਿਆਂ ਦਾ ਰੇਟ ਹੈਗਾ ਗਾ 700 ਪਲੱਸ ਇਹਨਾਂ ਦਾ, ਜਿਹੜੇ ਹੁਣ ਆਪਾਂ ਨੂੰ ਮਿਲਣਗੇ ਸਿਰਫ 300 ਰੁਪਏ ਦੀ ਰੇਂਜ ਦੇ ਵਿੱਚ। ਸਾਈਜ਼ ਤੁਹਾਨੂੰ ਦੱਸ ਦੇਵਾਂਗੇ, ਇੱਕ ਵਾਰ WhatsApp 'ਤੇ ਮੈਸੇਜ ਕਰ ਲਓ ਤੁਸੀਂ। ਜਿਵੇਂ ਕਾਟਨ ਦਾ ਪੀਸ ਆ ਗਿਆ, ਪਿਓਰ ਕਾਟਨ ਦਾ 650 ਵਾਲਾ ਪੀਸ ਆ, ਇਹ ਵੀ ਆਪਾਂ ਨੂੰ ਹੁਣ ਮਿਲ ਗਿਆ ਸਿਰਫ 300 ਰੁਪਏ ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਸਾਈਜ਼ ਆਪਾਂ ਨੂੰ 34 ਤੱਕ ਮਿਲ ਜੂਗਾ। ਅਤੇ ਇਹ ਵਾਲਾ ਹੋਵੇਗਾ 26 28 ਨੰਬਰ ਦੇ ਵਿੱਚ ਸਾਈਜ਼, ਇਹ ਵੀ ਆਪਾਂ ਨੂੰ ਰੇਟ ਉਹੀ ਪਏਗਾ 300 ਰੁਪਏ ਦੇ ਵਿੱਚ। ਇਹ ਵੀ ਸਾਰਾ ਕਾਟਨ ਦਾ ਸਟੱਫ ਆ ਇਹਦਾ। ਇਸ ਤੋਂ ਬਾਅਦ ਇਹ ਆ ਜਾਏਗਾ ਨਾਇਰਾ ਕੱਟ ਦੇ ਵਿੱਚ, ਇਹ ਹੋਵੇਗਾ 28 30 ਨੰਬਰ ਦਾ ਸਾਈਜ਼, ਇਹ ਵੀ 300 ਦੀ ਰੇਂਜ ਵਾਲਾ, ਬਹੁਤ ਹੈਵੀ ਵਰਕ ਵਾਲੇ ਪੀਸ ਨੇ ਸਾਰੇ। ਇਸ ਤੋਂ ਬਾਅਦ ਆ ਜਾਣਗੇ ਕਾਟਨ ਦੇ ਵਿੱਚ ਪਲਾਜੋ ਸਟਾਈਲ ਦੇ ਵਿੱਚ ਕੁੜਤੇ ਦੇ ਨਾਲ, ਇਹਦੇ ਉੱਪਰ ਵੀ ਵਰਕ ਬਹੁਤ ਵਧੀਆ ਹੋਏਗਾ। ਇਹ ਵੀ 650 700 ਵਾਲਾ ਪੀਸ ਆ, ਇਹ ਵੀ 300 ਦੇ ਵਿੱਚ ਹੀ ਮਿਲੂਗਾ ਆਪਾਂ ਨੂੰ। ਇਸ ਤੋਂ ਬਾਅਦ ਆ ਜਾਏਗਾ ਸਰਾਰਾ ਸੂਟ ਸ਼ਿਫੋਨ ਦੇ ਵਿੱਚ, ਇਹਦਾ ਪ੍ਰਾਈਸ ਸੀ 650 700। ਇਹਦੇ ਵਿੱਚ ਸਾਈਜ਼ ਇਹ ਹੋਊਗਾ 30 34 ਸਾਈਜ਼ ਹੋਏਗਾ ਸ਼ਾਇਦ, ਇਹਦਾ ਵੀ ਪ੍ਰਾਈਸ ਹੋਏਗਾ 300। ਮਿੱਡੀ ਦੇ ਵਿੱਚ ਮਿਲ ਜੂ ਆਪਾਂ ਨੂੰ, ਇਹ 550 600 ਵਾਲੀ ਮਿੱਡੀ ਆ, ਇਹ ਵੀ ਆਪਾਂ ਨੂੰ 300 ਦੀ ਰੇਂਜ ਦੇ ਵਿੱਚ ਪਊਗੀ। ਫਰੋਕ ਦੇ ਨਾਲ ਸਰਾਰੇ ਵਾਲਾ ਸੈੱਟ ਮਿਲੂਗਾ ਆਪਾਂ ਨੂੰ, ਗ੍ਰੇ ਕਲਰ ਲਾਸਟ ਪੀਸ ਆ, 32 ਨੰਬਰ ਸਾਈਜ਼, ਇਹ ਵੀ ਆਪਾਂ ਨੂੰ ਮਿਲੇਗਾ 300 ਦੀ ਰੇਂਜ ਦੇ ਵਿੱਚ। ਇਸ ਤੋਂ ਬਾਅਦ ਇਹ ਆ ਜਾਵੇਗਾ ਵੱਡਾ ਸਾਈਜ਼, ਇਹ ਹੈ ਜੀ 40 42 ਨੰਬਰ ਸਾਈਜ਼, ਬਹੁਤ ਵਧੀਆ ਸਾਈਜ਼ ਆ, 14 15 ਸਾਲ ਤੱਕ ਦੇ ਬੱਚੇ ਦਾ ਜੀ, ਨਾਲ ਵਧੀਆ ਹੈਵੀ ਸਰਾਰਾ ਗਾ, ਫੁੱਲ ਸਾਈਜ਼ ਦਾ ਦੁਪੱਟਾ ਗਾ, ਪ੍ਰਾਈਸ ਆ 300। ਤੁਸੀਂ ਔਨਲਾਈਨ ਆਰਡਰ ਕਰੋ, ਸ਼ੋਪ ਤੋਂ ਲਿਆਓ। Thank you so much.